ਘਰ ਦੇ ਵਿੱਚ ਜਾਂ ਫਿਰ Hotel ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ Function ਕਰਨ ਦੀ ਸੋਚ ਰਹੇ ਹੋ ਤਾਂ ਇੱਕ ਵਾਰੀ ਖਬਰ ਧਿਆਨ ਦੇ ਨਾਲ ਦੇਖ ਲਵੋ ਤੇ ਇਸ ਨੂੰ ਧਿਆਨ ਦੇ ਨਾਲ ਸੁਣ ਲਵੋ। ਇਹ ਜੋ ਖਬਰ ਸਾਹਮਣੇ ਆਈ ਹੈ, ਉਹ ਲੁਧਿਆਣੇ ਦੇ ਵਿੱਚ ਸਾਹਮਣੇ ਆਈ ਹੈ। ਕਿਸ ਤਰ੍ਹਾਂ ਇੱਕ Hotel ਦੇ ਵਿੱਚ ਇੱਕ Function ਚੱਲ ਰਿਹਾ ਸੀ ਤੇ Function ਦੇ ਵਿੱਚ ਚੋਰ ਵੇਟਰ ਬਣ ਕੇ ਆਉਂਦੇ ਨੇ, ਲੱਖਾਂ ਰੁਪਏ ਦੀ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਛੋਟਾ ਮੋਟਾ Hotel ਨਹੀਂ ਸੀ, ਜ਼ਿਲ੍ਹੇ ਦਾ ਵੱਡਾ ਚੰਗਾ Hotel, ਜਿਸ ਦੇ ਵਿੱਚ ਇਹ ਵੇਟਰ ਬਣ ਕੇ ਆਉਂਦੇ ਨੇ ਤੇ ਲੱਖਾਂ ਰੁਪਏ ਦੀ ਨਕਦੀ ਤੇ ਗਹਿਣੇ ਚੋਰ ਲੈ ਕੇ ਫਰਾਰ ਹੋ ਜਾਂਦੇ ਨੇ। ਜ਼ਿਲ੍ਹੇ ਵਿੱਚ ਗਿੱਲ ਰੋਡ ਤੇ ਸਥਿਤ ਇੱਕ Hotel, ਨਿੱਜੀ Hotel ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਰਿੰਗ ਸੈਰਾਮਨੀ ਦਾ ਦੱਸਿਆ ਜਾ ਰਿਹਾ ਹੈ ਕਿ ਜੋ Function ਚੱਲ ਰਿਹਾ ਸੀ, ਇਸ ਦੌਰਾਨ ਪਰਸ ਚੋਰੀ ਹੋਣ ਦੀ ਘਟਨਾ ਜਦੋਂ ਸਾਹਮਣੇ ਆਉਂਦੀ ਹੈ, ਹਫੜਾ ਤਫੜੀ ਦਾ ਮਾਹੌਲ ਹੋ ਜਾਂਦਾ ਹੈ, ਰੌਲਾ ਪੈ ਜਾਂਦਾ Hotel ਦੇ ਵਿੱਚ, ਜਿਸ ਤੋਂ ਬਾਅਦ ਸੀਸੀਟੀਵੀ ਕੈਮਰੇ ਚੈੱਕ ਕਰਵਾਏ ਜਾਂਦੇ ਨੇ। ਜਦੋਂ ਕਿ ਸੀਸੀਟੀਵੀ ਕੈਮਰੇ ਸਾਹਮਣੇ ਆਉਂਦੇ ਨੇ ਤਾਂ ਹਰ ਕੋਈ ਕੈਮਰੇ ਦੇ ਫੁਟੇਜ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇੱਕ ਚੋਰ ਵੇਟਰ ਦੇ ਭੇਸ ਦੇ ਵਿੱਚ ਨਜ਼ਰ ਆਉਂਦਾ ਹੈ ਤੇ ਦੂਸਰਾ ਗੈਸਟ ਬਣ ਕੇ Hotel ਦੇ ਵਿੱਚ ਆਇਆ ਸੀ। Hotel ਦੇ ਵਿੱਚ ਜਦੋਂ ਵੀ ਅਸੀਂ ਕੋਈ Function ਕਰਦੇ ਹਾਂ, ਜਾਣਕਾਰਾਂ ਨੂੰ ਬੁਲਾਇਆ ਜਾਂਦਾ, ਸੱਦਾ ਦਿੱਤਾ ਜਾਂਦਾ ਹੈ, ਪਰ ਕਿੰਨੇ ਤੇ ਕੌਣ ਲੋਕ ਉਸ Function ਦੇ ਵਿੱਚ ਸ਼ਾਮਲ ਹੁੰਦੇ ਨੇ, ਅਕਸਰ ਧਿਆਨ ਨਹੀਂ ਰੱਖਿਆ ਜਾਂਦਾ। ਜੋ ਚੋਰ ਇਸ ਵਾਰ Hotel ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਨੇ, ਉਹ ਖੁਦ ਇੱਕ ਗੈਸਟ ਤੇ ਇੱਕ ਚੋਰ ਵੇਟਰ ਬਣ ਕੇ Hotel ਦੇ ਵਿੱਚ ਆਉਂਦਾ ਹੈ, ਜਿਸ ਤੋਂ ਬਾਅਦ ਤੀਜੇ ਦੀ ਗੱਲ ਕੀਤੀ ਜਾਵੇ ਤਾਂ ਤੀਜਾ ਬਾਹਰ ਆਟੋ ਲੈ ਕੇ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਆਰੋਪੀ ਆਉਂਦੇ ਨੇ, ਬੜੀ ਹੀ ਸ਼ਾਤਰ ਮਜ਼ਾਜੀ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਆਰੋਪੀ ਪਰਸ ਲੈ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਵੀ ਜਾ ਰਿਹਾ ਕਿ ਪਰਸ ਦੇ ਵਿੱਚ ਲੱਖਾਂ ਰੁਪਏ ਦੀ ਨਕਦੀ ਸਮੇਤ ਹੋਰ ਸਮਾਨ ਮੌਜੂਦ ਸੀ, ਜਿਸ ਤੋਂ ਬਾਅਦ ਹਫੜਾ ਤਫੜੀ ਮਚ ਜਾਂਦੀ ਹੈ। ਰਿੰਗ ਸੈਰਾਮਨੀ ਦਾ Function ਚੱਲ ਰਿਹਾ ਹੁੰਦਾ ਹੈ ਤੇ ਉਸ ਦੇ ਵਿੱਚ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਖਰਾਬ ਹੋ ਜਾਂਦਾ ਹੈ ਜਦੋਂ ਲੱਖਾਂ ਰੁਪਏ ਚੋਰੀ ਹੋ ਜਾਂਦੇ ਨੇ। ਮਾਮਲੇ ਦੀ ਜਾਣਕਾਰੀ ਜੋ ਸਾਹਮਣੇ ਆਈ ਹੈ, ਉਸ ਅਨੁਸਾਰ ਵਿਕਾਸ ਨੇ ਦੱਸਿਆ ਕਿ ਉਹਨਾਂ ਦੀ ਕੁੜੀ ਦੀ ਰਿੰਗ ਸੈਰਾਮਨੀ 29 ਨਵੰਬਰ ਨੂੰ ਸੀ। ਇਸ ਦੌਰਾਨ ਉਹਨਾਂ ਦਾ ਪਰਸ ਚੋਰੀ ਹੋ ਗਿਆ। ਉਹਨਾਂ ਇਹ ਵੀ ਦੱਸਿਆ ਹੈ ਕਿ ਪਰਸ ਦੇ ਵਿੱਚ 4 ਲੱਖ ਰੁਪਏ ਦੀ ਨਕਦੀ, ਆਈਫੋਨ ਮੋਬਾਈਲ ਤੇ ਹੋਰ ਵੀ ਜੇਵਰਾਤ ਮੌਜੂਦ ਸਨ। ਇਸ ਮਾਮਲੇ ਦੇ ਵਿੱਚ Hotel ਦੇ ਕਰਮੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਕਰਮੀਆਂ ਨੇ ਕਿਹਾ ਕਿ ਸ਼ਿਕਾਇਤ ਸ਼ਿਮਲਾਪੁਰੀ ਥਾਣੇ ਦੇ ਵਿੱਚ ਦੇ ਦਿੱਤੀ ਹੈ। ਪੀੜਤ ਨੇ ਇਹ ਵੀ ਕਿਹਾ ਕਿ ਹੁਣ ਤੱਕ ਮਾਮਲੇ ਨੂੰ ਲੈ ਕੇ ਕੋਈ ਕਾਰਵਾਈ ਨਹੀਂ ਹੋਈ ਹੈ, ਪਰ ਹੁਣ ਇੱਕ ਸੀਸੀਟੀਵੀ ਉਹਨਾਂ ਦੇ ਹੱਥ ਲੱਗਾ ਜੋ ਤੁਸੀਂ ਵੇਖ ਸਕਦੇ ਹੋ। ਉਹਨਾਂ ਨੇ ਇਹ ਵੀ ਕਿਹਾ ਕਿ ਚੋਰ ਨਜ਼ਦੀਕੀ ਹੀ ਘੁੰਮ ਰਹੇ ਸਨ, Hotel ਦੇ ਨਜ਼ਦੀਕੀ ਚੋਰਾਂ ਨੂੰ ਪਤਾ ਸੀ ਕਿ ਇੱਥੇ Function ਹੈ, ਜਿਸ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਇੱਕ ਚੋਰ ਵੇਟਰ ਦੇ ਭੇਸ ਦੇ ਵਿੱਚ ਸੀਸੀਟੀਵੀ ਕੈਮਰੇ 'ਚ ਜੋ ਕੈਦ ਹੋਇਆ ਉਹ ਨਜ਼ਰ ਆਉਂਦਾ ਹੈ। ਇਸ ਦੌਰਾਨ ਘਟਨਾ ਵਿੱਚ ਜਦ ਉਹਨਾਂ ਨੇ ਅੰਜਾਮ ਦੇਣਾ ਚਾਹਿਆ ਤਾਂ ਉਹਨਾਂ ਨੇ ਕੋਟ ਉਤਾਰਿਆ ਤੇ ਪਰਸ ਚੋਰੀ ਕਰ ਲਿਆ। ਵਿਕਾਸ ਨੇ ਇਹ ਵੀ ਕਿਹਾ ਕਿ ਚੋਰ ਨੇ ਪਰਸ ਚੋਰੀ ਕਰਨ ਤੋਂ ਬਾਅਦ ਉੱਪਰ ਕੋਟ ਰੱਖ ਦਿੱਤਾ, ਜਿਸ ਤੋਂ ਬਾਅਦ ਚੋਰ ਆਟੋ ਦੇ ਵਿੱਚ ਬੈਠ ਕੇ ਫਰਾਰ ਹੋ ਜਾਂਦੇ ਨੇ। ਪੀੜਤ ਨੇ ਕਿਹਾ ਕਿ ਚੋਰ ਦੇ ਨਾਲ ਸੂਟ ਬੂਟ ਪਹਿਨੇ ਹੋਟਲ ਦੇ ਵਿੱਚ ਆਇਆ ਇੱਕ ਹੋਰ ਵਿਅਕਤੀ ਵੀ ਮੌਜੂਦ ਸੀ। ਉਹਨਾਂ ਨੂੰ ਕੋਈ ਪਹਿਚਾਣ ਨਹੀਂ ਹੈ ਕਿ ਆਖਿਰਕਾਰ ਉਹ ਕੌਣ ਸੀ। ਨਾ ਤਾਂ ਚੋਰ ਨੂੰ ਪਹਿਚਾਣ ਪਾ ਰਹੇ ਨੇ ਤੇ ਨਾ ਹੀ ਉਸ ਵਿਅਕਤੀ ਨੂੰ। ਇਸ ਘਟਨਾ ਦੇ ਦੌਰਾਨ ਹੋਟਲ ਵਿੱਚ ਦੋ ਚੋਰ ਸਨ, ਪਰ ਜਾਂਦੇ ਸਮੇਂ ਤੀਸਰਾ ਬਾਹਰ ਜਦੋਂ ਉਹਨਾਂ ਨੂੰ ਇੱਕ ਵਿਅਕਤੀ ਦਿਖਾਈ ਦਿੰਦਾ ਹੈ ਜੋ ਕਿ ਆਟੋ ਦੇ ਵਿੱਚ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ, ਤੇ ਤਿੰਨ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਫੁਟੇਜ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਕਦਰ ਗੈਸਟ ਬਣ ਕੇ ਚੋਰ ਆਉਂਦੇ ਨੇ, ਕੋਟ ਪੈਂਟ ਪਾ ਕੇ ਚੋਰ ਆਉਂਦੇ ਨੇ। ਉਹਨਾਂ ਨੇ ਹੋਟਲ ਦੇ ਵਿੱਚ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਲੱਖਾਂ ਰੁਪਏ ਦੀ ਨਕਦੀ, ਗਹਿਣੇ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਦੀ ਗੱਲ ਆਖ ਰਹੀ ਹੈ।
ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਕਾਸ ਅੱਗੜ ਹੈ ਜੀ।
ਵਿਕਾਸ ਜੀ, ਕੀ ਮਾਮਲਾ ਕੀ ਹੋਇਆ ਜੀ?
ਮੇਰੀ ਬੇਟੀ ਦੀ ਰਿੰਗ ਸੈਰਾਮਨੀ ਸੀਗੀ ਜੀ 29 ਨਵੰਬਰ ਦੀ, ਇੰਟੀਲੀਆ ਇਨ ਗਿੱਲ ਰੋਡ ਦੇ ਉੱਤੇ।
ਓਕੇ।
ਅਤੇ ਅਸੀਂ ਉੱਥੇ Function 'ਚ, ਮਤਲਬ ਮੇਰੇ ਵੱਲੋਂ Function ਸੀਗਾ ਅਤੇ ਸਾਡਾ ਉੱਥੇ ਪਰਸ ਚੋਰੀ ਹੋ ਗਿਆ।
ਜੀ। ਓਕੇ, ਕੀ ਸੀਗਾ ਕੀ ਸਰ ਉਹਦੇ 'ਚ?
ਅਤੇ ਪਰਸ ਦੇ ਵਿੱਚ ਜੀ ਕੈਸ਼ ਸੀਗਾ, ਜੁਐਲਰੀ ਸੀਗੀ ਜੀ ਅਤੇ ਆਈਫੋਨ ਸੀਗਾ ਜੀ।
ਜੀ। ਓਕੇ, ਕਿੰਨੇ ਕੁ ਅਮਾਊਂਟ ਹੋਏਗੀ
ਹਾਂਜੀ। ਲਗਭਗ ਹੋਏਗੀ ਜੀ 4 ਕੁ ਲੱਖ ਰੁਪਏ ਦੇ ਕੋਲ ਅਮਾਊਂਟ ਹੋਏਗਾ, ਟੋਟਲ ਅਮਾਊਂਟ ਸਾਰੀ ਮਿਲਾ ਕੇ ਹੋਏਗੀ ਲਗਭਗ।
ਮਤਲਬ ਟੋਟਲ? 4, 4.5 ਲੱਖ ਦੇ।
ਹਾਂਜੀ, 4, 4.5 ਲੱਖ ਰੁਪਏ ਹੋਏਗੀ ਸਾਰੀ ਅਮਾਊਂਟ ਸਾਡੀ।
ਓਕੇ, ਤੇ ਹੁਣ ਤੁਸੀਂ ਕਹਿ ਰਹੇ ਹੋ ਕਦੋਂ ਦੀ ਘਟਨਾ ਇਹ?
ਇਹ 29 ਨਵੰਬਰ ਦੀ ਜੀ ਰਾਤ ਦੀ ਘਟਨਾ ਜੀ, 29 ਨਵੰਬਰ ਰਾਤ ਦਾ Function ਸੀ ਇੰਟੀਲੀਆ ਇਨ ਗਿੱਲ ਰੋਡ 'ਤੇ ਜਿਹੜਾ ਹੈਗਾ।
5 ਦਿਨ ਹੋ ਗਏ ਤੇ ਤੁਸੀਂ ਕਹਿ ਰਹੇ ਹੋ ਕਾਰਵਾਈ ਵਗੈਰਾ ਕੀ ਹੋਇਆ?
ਨਹੀਂ, ਕੋਈ ਨਹੀਂ ਹੋਈ ਜੀ ਕਾਰਵਾਈ, ਕੁਛ ਨਹੀਂ ਹੋਈ, ਕੁਛ ਨਹੀਂ।
ਓਕੇ, ਕੰਪਲੇਂਟ ਵਗੈਰਾ ਕਰਾਈ ਸੀ ਤੁਸੀਂ?
ਹਾਂਜੀ, ਹੋਟਲ ਵਾਲੇ ਨੂੰ ਕਿਹਾ ਸੀਗਾ ਜੀ, ਉਹ ਕਹਿ ਰਹੇ ਜੀ ਅਸੀਂ ਕਰ ਦਿੰਦੇ ਹਾਂ ਜੀ, ਲੇਕਿਨ ਹਜੇ ਤੱਕ ਕੋਈ ਪੁਲਿਸ ਕਾਰਵਾਈ ਕੁਛ ਨਹੀਂ ਹੋਈ ਸਾਡੇ ਵੱਲੋਂ।
ਜੀ। ਕਿਹੜੇ ਥਾਣੇ 'ਚ ਕੰਪਲੇਂਟ ਕਰਾਈ?
ਸ਼ਿਮਲਾਪੁਰੀ ਥਾਣੇ ਦੇ ਵਿੱਚ ਕਹਿ ਰਹੇ ਸੀਗੇ ਜੀ, ਹੋਊਗੀ ਜੀ ਕਹਿੰਦੇ।
ਸ਼ਿਮਲਾਪੁਰੀ। ਓਕੇ, ਤੇ ਉਹ ਕੋਈ ਸੀਸੀਟੀਵੀ ਵਗੈਰਾ ਆਈ ਸਰ?
ਹਾਂਜੀ ਹਾਂਜੀ, ਉਹ ਹੈਗੀ ਜਿਹੜੀ ਹੈਗੀ ਜੀ, ਉਹਨਾਂ ਦੇ ਕੋਲ ਹੈ ਜੀ, ਹੋਟਲ ਵਾਲਿਆਂ ਦੇ ਕੋਲ ਹੈ ਅਤੇ ਹੋਟਲ ਵਾਲਿਆਂ ਨੇ ਪੁਲਿਸ ਵਾਲਿਆਂ ਨੂੰ ਵੀ ਦੇ ਦਿੱਤੀ ਹੈ।
ਓਕੇ, ਤੇ ਕਿੰਨੇ ਕੁ ਲੋਕ ਸੀਗੇ, ਜਿਵੇਂ ਕੀ ਪਤਾ ਕੀ ਲੱਗਾ ਸਰ?
ਜਿਹੜਾ ਇੱਦਾਂ ਮਤਲਬ ਜਿੱਦਾਂ ਬੈਠੇ ਸੀਗੇ, ਜਿੱਦਾਂ ਸਾਰੇ ਫਰੰਟ ਦੇ ਬੈਠੇ ਸੀਗੇ, ਉਹ ਜਿਹੜੇ ਚੋਰ ਸੀਗੇ ਅਪਰੋਕਸੀਮੇਟਲੀ ਸਾਡੇ ਸਰਾਊਂਡਿੰਗ ਹੀ ਘੁੰਮ ਰਹੇ ਸੀਗੇ ਅਤੇ ਉਹ ਤਾਕ ਦੇ ਵਿੱਚ ਸੀਗੇ ਵੀ ਮਾੜਾ ਮੋਟਾ ਖੱਬੇ ਸੱਜੇ ਹੋਣ ਤਾਂ ਅਸੀਂ ਲੈ ਕੇ ਭੱਜੀਏ।
ਜੀ। ਓਕੇ।
ਉਹ ਇੱਕ ਜਿਹੜਾ ਚੋਰ ਸੀਗਾ ਉਹ ਵੇਟਰ ਬਣ ਕੇ ਆਇਆ ਹੋਇਆ ਸੀ ਅੰਦਰ ਅਤੇ ਉਹ ਜਦੋਂ ਉਹਨੇ ਚੋਰੀ ਕਰਨੀ ਸੀਗੀ, ਉਹਨੂੰ ਮੌਕਾ ਲੱਗ ਗਿਆ ਵੀ ਹੁਣ ਮੇਰੀ ਚੋਰੀ ਹੋ ਸਕਦੀ ਆਸਾਨੀ ਨਾਲ।
ਓਕੇ।
ਉਹਨੇ ਫਟਾਫਟ ਆਪਣਾ ਕੋਟ ਉਤਾਰਿਆ, ਬੈਗ ਚੱਕਿਆ ਅਤੇ ਕੋਟ ਦੇ ਥੱਲੇ ਬੈਗ ਆਪਣਾ ਰੱਖ ਲਿੱਤਾ।
ਕਿੰਨੇ ਕੁ ਬੰਦੇ ਸੀਸੀਟੀਵੀ ਦੇ ਵਿੱਚ ਆਏ ਸਰ?
ਸੀਸੀਟੀਵੀ ਦੇ ਦੋ ਬੰਦੇ ਆਏ ਸੀਗੇ ਜੀ, ਦੋ ਬੰਦੇ।
ਦੋ ਬੰਦੇ, ਇੱਕ ਬੱਚਾ ਇੱਕ।
ਹਾਂ, ਉਸ ਤੋਂ ਬਾਅਦ ਜਦੋਂ ਗੇਟ ਤੋਂ ਬਾਹਰ ਜਾਂਦੇ ਪਏ ਗਏ, ਉਦੋਂ ਤਿੰਨ ਬੰਦੇ ਸੀ, ਆਟੋ ਥ੍ਰੀ ਵੀਲਰ ਦੇ ਵਿੱਚੋਂ ਗਏ ਹੈਗੇ ਬੈਠ ਕੇ।
ਓਕੇ, ਆਟੋ ਦਾ ਨੰਬਰ ਵਗੈਰਾ ਆਇਆ ਸਰ?
ਨਹੀਂ ਜੀ, ਉਹ ਨਹੀਂ ਆਇਆ ਜੀ ਕੁਛ ਵੀ।
ਮਤਲਬ ਵਿਦਆਊਟ ਆਟੋ ਨੰਬਰ ਪਲੇਟ ਤੇ ਐ ਪ੍ਰੋਫੈਸ਼ਨਲ ਲੱਗ ਰਹੇ ਸੀ ਜਿਵੇਂ ਤੁਸੀਂ ਕਹਿ ਰਹੇ ਹੋ, ਕੋਟ ਪੈਂਟ ਵਗੈਰਾ ਜਿਵੇਂ ਕਿ।
ਹਾਂਜੀ, ਵਿਦਆਊਟ ਨੰਬਰ ਪਲੇਟ। ਪੂਰੇ ਪ੍ਰੋਫੈਸ਼ਨਲ, ਹਾਂ। ਹਾਂਜੀ, ਜਿਹੜੇ ਬੰਦਾ ਉਹਨਾਂ ਦੇ ਨਾਲ ਆਇਆ ਸੀਗਾ ਉਹ ਪੂਰਾ ਗੈਸਟ ਤਿਆਰ ਹੋ ਕੇ ਆਇਆ ਸੀ, ਪੂਰਾ ਗੈਸਟ ਦੇ ਵਿੱਚ ਐਨ ਇਨਵੋਲਵ ਹੋ ਗਿਆ। ਉਹਨੂੰ ਕੋਈ ਜੱਜ ਨਹੀਂ ਸੀ ਕਰ ਪਾ ਰਿਹਾ ਵੀ ਇਹ ਗੈਸਟ ਕਿਹੜੇ ਪਾਸਿਓਂ ਆਇਆ ਵਾ।
ਜੀ।
ਤੇ ਉਹ ਪੂਰਾ ਆਪਣਾ ਸੀਗਾ, ਉਹ ਸਾਰਾ ਵਾਚ ਕਰ ਰਿਹਾ ਸੀ ਸਾਰਾ ਦੇਖ ਕੇ।
ਓਕੇ।
ਉਹਦੇ ਹਿਸਾਬ ਨਾਲ ਹੀ ਸਾਰਾ ਕੰਮ ਹੋਇਆ ਵਾ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਕਹਿੰਦੇ ਜੀ, ਸਾਡਾ ਜਿਹੜਾ ਨੁਕਸਾਨ ਹੋਇਆ, ਸਾਡਾ ਨੁਕਸਾਨ ਪੁਲਿਸ ਦਿਲਾਵੇ ਸਾਨੂੰ, ਸਾਡਾ ਇਹ ਮੰਗ ਹੈਗੀ ਸਾਡੀ।
ਲੁਧਿਆਣਾ ਤੋਂ ਅਮਿਤ ਥਾਪੜ ਦੀ ਰਿਪੋਰਟ।